ਅੱਜ ਇੱਕ ਵਾਰ ਫਿਰ ਤੋਂ ਤੁਸੀਂ ਆਪਣੀ ਨਵੀਂ ਵੀਡੀਓ ਤੇ ਆਪਣੇ ਚੈਨਲ ਤੇ ਤੁਸੀਂ ਆਪਦੇ ਦਰਸ਼ਨ ਪਾਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲਿਆਂਦੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਤਿਆਰ ਕੀਤੀ ਹੋਈ ਹੈ ਤੇ ਸਾਰੀ ਤਿਆਰ ਹੈ, ਕੱਲਾ ਕੱਲਾ ਕੰਮ ਮਾਲਕ ਨੇ ਕਰਵਾ ਰੱਖਿਆ। ਤੇ ਤੁਸੀਂ ਜਦੋਂ ਕੋਠੀ ਨੂੰ ਦੇਖੋਗੇ ਤੁਸੀਂ ਆਪ ਹੀ ਕਹੋਗੇ ਰੇਟ ਬਹੁਤ ਹੀ ਘੱਟ ਹੈ ਜੀ, ਸਿਰਫ ਮੰਗ ਚੌਦਾਂ ਲੱਖ ਰੁਪਈਆ ਹੈ। ਤੇ ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰਾਂਗੇ। ਬਾਕੀ ਪੂਰੀ ਆਪਾਂ ਗੱਲ ਕਰਦੇ ਹਾਂ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਪੂਰੀ ਕੋਠੀ ਦੀ ਆਪਾਂ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਵੀਡੀਓ ਨੂੰ ਆਪਾਂ ਦੇਖਦੇ ਹਾਂ ਕੀ ਕੁਝ ਬਣਿਆ ਹੋਇਆ, ਕਿਵੇਂ ਕੁਝ ਬਣਿਆ ਹੋਇਆ। ਬਾਕੀ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿੰਦਾ ਵੀ ਕੋਠੀ ਬਹੁਤ ਵਧੀਆ ਜੀ ਤੇ ਕੋਠੀ ਦਾ ਰੇਟ ਬਹੁਤ ਹੀ ਘੱਟ ਮਾਲਕ ਨੇ ਲਾ ਕੇ ਭੇਜਿਆ। ਮੈਂ ਪਹਿਲਾਂ ਸੋਚਾਂ ਵਿੱਚ ਪੈ ਗਿਆ ਵੀ ਇੰਨਾ ਰੇਟ ਘੱਟ ਕਿਵੇਂ ਹੈ। ਬਾਕੀ ਤੁਸੀਂ ਆਪ ਹੀ ਦੇਖ ਲਓ, ਜੋੜੀਆਂ ਬਹੁਤ ਵਧੀਆ ਲੱਗੀਆਂ ਹੋਈਆਂ ਨੇ, ਉੱਪਰ ਜਾਣ ਵਾਸਤੇ ਪੌੜੀਆਂ ਤੁਸੀਂ ਆਪੇ ਦੇਖ ਲਓ ਤੇ ਜੋੜੀਆਂ, ਗੇਟ, ਪੱਲੇ ਜੋ ਵੀ ਹੁੰਦੇ ਆ ਬਹੁਤ ਵਧੀਆ ਲੱਗੇ ਹੋਏ ਨੇ। ਵਧੀਆ ਆਪਾਂ ਨੂੰ ਲੋਬੀ ਏਰੀਆ ਮਿਲ ਜੂਗਾ ਤੇ ਦੋ ਆਪਾਂ ਨੂੰ ਕਮਰੇ ਮਿਲ ਜਾਣਗੇ ਤੇ ਇੱਕ ਆਪਾਂ ਨੂੰ ਰਸੋਈ ਮਿਲ ਜੂਗੀ। ਲੋਬੀ ਏਰੀਆ ਬਹੁਤ ਵਧੀਆ ਮਿਲ ਜੂਗਾ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਬਾਕੀ ਤੁਸੀਂ ਆਪ ਹੀ ਸਾਰਾ ਕੁਝ ਦੇਖ ਲਓ ਜੀ। ਤੇ ਬਾਹਰਲੀ ਸਾਈਡ ਬਾਥਰੂਮ ਮਿਲ ਜੂਗਾ ਤੇ ਵਾਸ਼ ਬੇਸਿਨ ਜਿਹੜਾ ਲੱਗਿਆ ਹੋਇਆ ਤੁਸੀਂ ਆਪੇ ਦੇਖ ਲਓ, ਬਹੁਤ ਵਧੀਆ ਇਹਨਾਂ ਨੇ ਵਾਸ਼ ਬੇਸਿਨ ਲਗਵਾਇਆ ਹੋਇਆ ਜੀ, ਜਿਹੜੇ ਅੱਜ ਕੱਲ੍ਹ ਮਾਡਰਨ ਚੱਲਦੇ ਹੈਗੇ। ਤੇ ਕੋਠੀ ਵਧੀਆ ਜੀ। ਬਾਕੀ ਬਾਹਰਲੀ ਸਾਈਡ ਤੋਂ ਵੀ ਇਹਨਾਂ ਨੇ ਦਿਖਾਈ ਹੈ, ਇਹਨਾਂ ਨੂੰ ਗਲੀ ਵੀ ਵਧੀਆ ਲੱਗਦੀ ਹੈ। ਤੇ ਰੇਟ ਸਿਰਫ ਚੌਦਾਂ ਲੱਖ ਰੁਪਈਆ ਇੱਕ ਵਾਰੀ ਮੰਗ ਹੈ, ਬਾਕੀ ਲੈਸ ਬੈਸ ਮੌਕੇ ਤੇ ਹੋ ਜਾਊਗਾ। ਤੇ ਬਾਥਰੂਮ ਤੇ ਫਲੱਸ਼ ਜੋ ਵੀ ਬਣੇ ਹੋਏ ਨੇ ਬਹੁਤ ਵਧੀਆ ਬਣੇ ਹੋਏ ਨੇ। ਤੇ ਚੌਦਾਂ ਲੱਖ ਰੁਪਈਆ ਮੰਗ ਹੈ ਜੀ। ਬਾਰ-ਬਾਰ ਮੈਂ ਤਾਂ ਦੱਸ ਰਿਹਾ ਕਿਉਂਕਿ ਇੱਕ ਤਾਂ ਰੇਟ ਘੱਟ ਹੈ ਜੀ, ਇੱਕ ਕੋਠੀ ਬਹੁਤ ਸੋਹਣੀ ਹੈ। ਕਿਉਂਕਿ ਜਦੋਂ ਆਪਾਂ ਇੱਕ ਅੱਧੀ ਵਾਰੀ ਰੇਟ ਦੱਸਦੇ ਹਾਂ ਤਾਂ ਤੁਸੀਂ ਕਈ ਵਾਰੀ ਅੱਗੇ ਪਿੱਛੇ ਵੀਡੀਓ ਨੂੰ ਸਕਿੱਪ ਕਰ ਦਿੰਦੇ ਹੋ, ਅੱਗੇ ਵੀਡੀਓ ਨੂੰ ਟਪਾ ਦਿੰਦੇ ਹੋ, ਤਾਂ ਕਰਕੇ ਰੇਟ ਇੱਧਰ ਉੱਧਰ ਹੋ ਜਾਂਦਾ ਤੇ ਰੇਟ ਬਾਰ-ਬਾਰ ਤਾਂ ਬੋਲ ਰਿਹਾ ਜੀ। ਜੇ ਤੁਸੀਂ ਅੱਗੇ ਪਿੱਛੇ ਵੀ ਵੀਡੀਓ ਨੂੰ ਕਰੋ ਤਾਂ ਤੁਹਾਨੂੰ ਰੇਟ ਦਾ ਪਤਾ ਲੱਗ ਜੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਤੇ ਕਮੈਂਟ ਮੈਨੂੰ ਜ਼ਰੂਰ ਕਰਿਓ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਬੇਨਤੀ ਵਾਲੀ ਗੱਲ ਹੈ, ਤੇ ਪੂਰੀ ਦੇਖਿਆ ਕਰੋ ਤੇ ਟਪਾ ਟਪਾ ਕੇ ਵੀਡੀਓ ਨੂੰ ਨਾ ਦੇਖਿਆ ਕਰੋ ਜੀ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਦੇਣਾ, ਕਨਫਰਮ ਕਰਵਾ ਦਿੰਦਾ। ਇਹਨਾਂ ਦੀ ਜਿਹੜੀ ਆ ਕੋਠੀ ਹੈ ਜੀ, ਆਹ ਬਣੀ ਹੋਈ ਹੈ ਭੁੱਚੋ ਮੰਡੀ, ਭੁੱਚੋ ਮੰਡੀ ਡਿਸਟ੍ਰਿਕਟ ਪੈ ਜਾਂਦੀ ਹੈ ਬਠਿੰਡਾ। ਤੇ ਆਪਾਂ ਸਾਈਜ਼ ਦੀ ਗੱਲ ਕਰੀਏ, ਜਿਹੜਾ ਪਲਾਟ ਹੈ ਤੀਹ ਬਾਈ ਵੀਹ ਦਾ ਪਲਾਟ ਹੈ, ਸਾਈਜ਼ ਹੈ ਕੋਠੀ ਦਾ ਤੀਹ ਬਾਈ ਵੀਹ ਤੇ ਚੌਦਾਂ ਲੱਖ ਡਿਮਾਂਡ ਹੈ, ਉਹ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਭੁੱਚੋ ਮੰਡੀ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਜੇ ਆਪਾਂ ਉੱਪਰੋਂ ਗੱਲ ਕਰੀਏ ਤਾਂ ਜਿਹੜੀ ਛੱਤ ਹੈ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਤੇ ਜਿਹੜੇ ਓਨਰ ਨੇ, ਮਾਲਕ ਆਪ ਨੇ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਸਾਰੇ ਜਣੇ ਤੁਸੀਂ ਨੋਟ ਕਰ ਲਓ। ਨੰਬਰ ਹੈ ਬਾਹਠ ਅੱਠ ਸੌ ਚਾਲੀ ਚੌਦਾਂ ਜ਼ੀਰੋ ਸਤੱਤਰ। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦੇਣਾ ਜੀ, ਨੰਬਰ ਹੈ ਬਾਹਠ ਅੱਠ ਸੌ ਚਾਲੀ ਤੇ ਚੌਦਾਂ ਜ਼ੀਰੋ ਸਤੱਤਰ। ਕਿਸੇ ਨੂੰ ਵੀ ਆਹ ਕੋਠੀ ਪਸੰਦ ਆਈ ਹੋਵੇ ਤਾਂ ਮਾਲਕ ਨਾਲ ਤੁਸੀਂ ਗੱਲ ਕਰਕੇ ਤੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਵੀ ਪਸੰਦ ਆਵੇ ਤਾਂ ਆ ਕੇ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਬਹਿ ਕੇ ਗੱਲਬਾਤ ਕਰ ਲਾਂਗੇ। ਜਦੋਂ ਕੋਠੀ ਤੁਹਾਨੂੰ ਪਸੰਦ ਆ ਜਾਵੇਗੀ ਤਾਂ ਤੁਸੀਂ ਰੇਟ ਜਿਹੜਾ ਹੈਗਾ ਆਪਣੇ ਹਿਸਾਬ ਨਾਲ ਆਪਾਂ ਉੱਪਰ ਨੀਚੇ ਕਰਕੇ ਡੀਲ ਕਰ ਲਾਂਗੇ ਜੀ। ਬਾਕੀ ਫੁੱਲ ਗਰੰਟੀ ਆ ਜੀ, ਜਿਹੜਾ ਵੀਡੀਓ ਦੇਖ ਰਿਹਾ ਸਾਰਿਆਂ ਨੂੰ ਆ ਕੋਠੀ ਹੈ ਜਿਹੜੀ ਪਸੰਦ ਆਈ ਹੈ। ਬਾਕੀ ਰੰਗ ਸਾਰੀ ਹੋਈ ਹੈ, ਕੋਠੀ ਵੀ ਨਵੀਂ ਬਣੀ ਹੋਈ ਹੈ, ਬਾਕੀ ਕੱਲਾ ਕੱਲਾ ਕੰਮ ਵੀ ਬਹੁਤ ਵਧੀਆ ਕਰਵਾਇਆ ਹੋਇਆ ਹੈ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਬਸ ਇੱਕ ਛੋਟੀ ਜਿਹੀ ਕਮੀ ਰਹਿ ਗਈ ਜੀ, ਜੇ ਆਹੀ ਵੀਡੀਓ ਵਧੀਆ ਤਰੀਕੇ ਨਾਲ ਬਣੀ ਹੁੰਦੀ, ਜਿਵੇਂ ਪਹਿਲਾਂ ਤਾਂ ਬਾਹਰੋਂ ਸਾਰਾ ਕੁਝ ਦਿਖਾਇਆ ਹੁੰਦਾ, ਬਿਲਕੁਲ ਆਰਾਮ ਨਾਲ ਬਾਥਰੂਮ ਵੀ ਦਿਖਾਏ ਹੁੰਦੇ। ਬਾਕੀ ਚਲੋ ਪਤਾ ਲੱਗਿਆ ਸੀਗਾ, ਇੱਕ ਪਾਸੇ ਦੇਖਿਆ ਸੀਗਾ ਬਾਥਰੂਮ, ਬਾਕੀ ਟਾਈਲਾਂ ਟੂਈਲਾਂ ਸਾਰੀਆਂ ਲੱਗੀਆਂ ਹੋਈਆਂ ਤੇ ਫੋਨ ਨੂੰ ਟੇਢਾ ਕਰਕੇ ਵੀਡੀਓ ਬਣੀ ਹੁੰਦੀ ਤਾਂ ਪੂਰੀ ਗੱਲ ਬਣ ਜਾਣੀ ਸੀ। ਪਰ ਉਹ ਚਲੋ ਕੋਈ ਗੱਲ ਨਹੀਂ ਜੀ, ਤੁਹਾਨੂੰ ਐਸਟੀਮੇਟ ਲੱਗ ਗਿਆ। ਤੇ ਜਿਹਨੇ ਖਰੀਦਣੀ ਹੋਵੇ ਤਾਂ ਤੁਸੀਂ ਮਾਲਕ ਨਾਲ ਗੱਲ ਕਰਕੇ ਉਹਨਾਂ ਤੋਂ ਤੁਸੀਂ ਆਪਦੇ ਵੱਟਸਅੱਪ ਨੰਬਰ ਤੇ ਵੀਡੀਓ ਮੰਗਵਾ ਸਕਦੇ ਹੋ ਤੇ ਉਹਨਾਂ ਨੂੰ ਕਹਿ ਦਿਓ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਹੈ ਜੀ, ਤੇ ਮਾਲਕ ਤੁਹਾਨੂੰ ਬਣਾ ਕੇ ਭੇਜ ਦੇਣਗੇ। ਚੌਦਾਂ ਲੱਖ ਦੀ ਕੋਠੀ ਆ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੇ ਪਹਿਲੀ ਵਾਰ ਤੁਸੀਂ ਆਏ ਹੋ, ਠੀਕ ਹੈ ਜੀ, ਤੇ ਕਮੈਂਟ ਆਪਦਾ ਜ਼ਰੂਰ ਕਰਕੇ ਦੱਸਿਓ ਤੁਸੀਂ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਤੇ ਆਪਣਾ ਚੈਨਲ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਕਿਵੇਂ ਬਣੀ ਹੈ, ਸਾਰਾ ਕੁਝ ਆਪਦੀ ਰਾਏ ਜ਼ਰੂਰ ਦਿਆ ਕਰੋ ਜੀ। ਜੇ ਤੁਸੀਂ ਵੀ ਕੋਠੀ ਦੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਾਂ ਜਿਹੜੀ ਐਡਵਰਟਾਈਜ਼ਮੈਂਟ ਕਰਦੇ ਹਾਂ, ਜਿਹੜੀ ਐਡ ਕਰਦੇ ਹਾਂ ਕੋਠੀ ਦੀ, ਮਕਾਨ ਦੀ, ਘਰ ਦੀ, ਜਿਹੜੀ ਤੁਸੀਂ ਹਰ ਰੋਜ਼ ਦੇਖਦੇ ਹੋ, ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ, ਤੁਸੀਂ ਵੀ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਦਿਓ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ, ਤੇ ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਆਪਾਂ ਤੁਹਾਡੀ ਐਡ ਵੀ ਲਗਾ ਦਾਂਗੇ। ਤੇ ਤੁਹਾਡੀ ਜਿਹੜੀ ਕੋਠੀ ਹੈ ਜਾਂ ਮਕਾਨ ਹੈ, ਘਰ ਹੈ, ਕੁਛ ਵੀ ਹੈ ਜੀ, ਹਵੇਲੀ ਹੈ ਚਾਹੇ, ਉਹ ਤੁਹਾਡੇ ਘਰ ਬੈਠੇ ਬਿਠਾਈ sale ਹੋ ਜੂਗੀ ਜੀ।
ਤੇ ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਝ ਨਹੀਂ ਹੁੰਦਾ ਜੀ। ਤੇ ਆਪਣਾ ਕੁਛ ਨਹੀਂ ਹੈਗਾ, ਨਾ ਚੈਨਲ ਦਾ ਕੁਛ ਹੈ, ਨਾ ਕੋਈ ਦਲਾਲੀ ਆਪਾਂ ਲੈਂਦੇ ਹਾਂ ਜੀ। ਬਸ ਨਿੱਕੀ ਜਿਹੀ ਬੇਨਤੀ ਹੈ, ਲਾਈਕ, ਕਮੈਂਟ ਤੇ ਨੀਚੇ ਇੱਕ ਚਿੱਟੇ ਰੰਗ ਦਾ Subscribe ਦਾ ਬਟਨ ਹੈ, ਉਹਨੂੰ ਜ਼ਰੂਰ ਕਲਿੱਕ ਕਰ ਦਿਆ ਕਰੋ ਜੀ। ਬਾਕੀ ਮਿਲਦੇ ਹਾਂ ਜੀ ਜਲਦੀ, ਤੇ ਜ਼ਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਤੇ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸਪੋਰਟ ਕੀਤੀ ਚੈਨਲ ਨੂੰ ਤੇ ਵੀਡੀਓ ਨੂੰ, ਸਾਰੇ ਵੀਡੀਓ ਨੂੰ ਤੁਸੀਂ ਸਪੋਰਟ ਕਰਦੇ ਹੋ। ਬਾਕੀ ਮੈਂ ਉਮੀਦ ਕਰਦਾ ਤੁਸੀਂ ਆਪਣੀ ਆਹ ਜਿਹੜੀ ਅੱਜ ਵਾਲੀ ਵੀਡੀਓ ਹੈ ਇਹਨੂੰ ਵੀ ਪੂਰੀ ਸਪੋਰਟ ਕਰੋਗੇ, ਇਹਨੂੰ ਵੀ ਪੂਰਾ ਰੱਜ ਕੇ ਪਿਆਰ ਦਿਓਗੇ ਤੇ ਵੱਧ ਤੋਂ ਵੱਧ ਆਪਦੇ ਵੱਟਸਅੱਪ ਤੇ ਤੇ ਆਪਦੇ ਫੇਸਬੁੱਕ ਅਕਾਊਂਟ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਬਾਕੀ ਮਿਲਦੇ ਹਾਂ ਜਲਦੀ ਜੀ, ਤੇ ਸਾਰੀ ਵੀਡੀਓ ਤੁਸੀਂ ਦੇਖੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਹੁਤ ਵਧੀਆ ਲੱਗਿਆ ਜਿੰਨੇ ਤੁਸੀਂ ਆਏ ਆਪਣੇ ਚੈਨਲ ਤੇ ਜੀ। ਜੇ ਤੁਸੀਂ ਕੋਠੀ ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ Subscribe ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ Subscribe ਹੋ ਜਾਵੇਗਾ।